ਕਮਰਾ ਹੀ ਹੁੰਦਾ ਨਾ।
ਹਾਂਜੀ ਹਾਂਜੀ, ਵੱਡਾ ਕਮਰਾ ਚਾਹੀਦਾ ਸਾਨੂੰ।
ਕੋਈ ਨਾ ਕੋਈ ਕਮਰਾ ਤਾਂ ਹੋਏਗਾ ਹੀ।
ਬਾਕੀ ਐਸਡੀਓ ਸਾਹਿਬ ਹੈਗੇ ਆ।
ਕੌਣ ਹੈ ਐਸਡੀਓ ਸਾਹਿਬ?
ਐਸਡੀਓ ਸਾਹਿਬ ਆਓ ਆਓ।
ਕਿਵੇਂ ਚੱਲ ਰਿਹਾ ਕੰਮ ਕਾਰ?
ਕੰਮ ਠੀਕ ਚੱਲ ਰਿਹਾ ਜੀ ਆਪਣਾ। ਗਰਾਊਂਡ ਫਲੋਰ ਤੇ ਇਹਨੂੰ ਕੰਪਲੀਟ ਕਰਾਂਗੇ ਸਾਹਿਬ ਨੇ ਕਿਹਾ ਸੀਗਾ ਕਿ ਮੈਂ ਪਹਿਲਾਂ ਕੰਪਲੀਟ ਕਰਕੇ ਇਹਨੂੰ।
Ground floor.
ਹਾਂਜੀ, ਆਹ ਵਾਲਾ ਜੀ, ਇਹ ਵਾਲਾ ਜੀ।
ਅੱਛਾ ਅੱਛਾ, ਉੱਪਰ ਫਿਰ ਚੱਲੀ ਜਾਏਗੀ ਨਾ।
ਉਧਰੋਂ ਸਟਾਰਟ ਕੀਤਾ ਹੋਇਆ ਜੀ ਹੁਣ। ਉੱਪਰ ਫਿਰ ਜਦੋਂ ਸਰ ਠੰਡ ਕਰਕੇ ਥੋੜ੍ਹਾ ਜਿਹਾ ਬਾਅਦ ਵਿੱਚ ਚੱਲ ਜਾਏਗਾ ਜੀ।
ਹੂੰ।
ਪਹਿਲਾਂ ਇੱਕ ਤਾਂ ਫਲੋਰ ਤਿਆਰ ਕਰਕੇ ਦੇ ਦਈਏ ਇਹਨਾਂ ਨੂੰ।
ਇੱਥੇ ਕੀ ਪੈ ਰਿਹਾ ਹੁਣ? ਦਰਵਾਜ਼ੇ
ਸ਼ੀਸ਼ਾ ਉੱਪਰ ਆਦਮੀ ਵਗੈਰਾ ਸਾਰਾ ਕਰ।
ਅੱਛਾ ਅੱਛਾ। ਕਿੰਨੇ ਕੁ ਦਿਨ ਹੋਰ ਲਗਾਉਂਗੇ? ਇਹ ਫਾਲ, ਇਹ ਕਿਹੜਾ ਰੂਮ ਹੈ ਇਹ?
ਹਾਂਜੀ ਸਰ, ਰੂਮ ਡਰਾਇੰਗ ਮੇਰੇ ਕੋਲ ਤੁਹਾਨੂੰ ਲੈ ਲੈਣਾ ਸਰ।
ਅੱਛਾ,
ਮੈਂ ਸਰ ਨੂੰ ਬੁਲਾ ਲਾਂ ਉੱਪਰ।
ਕਿੰਨੇ ਦਿਨਾਂ ਦਾ ਹੋਰ ਕੰਮ ਹੈ ਤੇ ਇਹ ਇੱਕ ਫਲੋਰ?
ਇਹ ਸਰ ਆਪਾਂ ਡੇਢ ਮਹੀਨੇ ਚ ਕੰਪਲੀਟ ਕਰਨਾ ਜੀ ਇਹ ਵਾਲਾ।
ਡੇਢ।
ਹਾਂਜੀ।
ਕਦੋਂ ਤੋਂ ਲੱਗੇ ਹੋ?
ਇਹ ਸਰ ਪੰਦਰਾਂ ਵੀਹ ਦਿਨ ਹੋ ਗਏ ਲੱਗਿਆ ਉਹਨਾਂ ਨੂੰ।
ਮਤਲਬ ਇੱਕ ਮਹੀਨਾ ਹੋਰ ਜਾਂ ਡੇਢ ਹੋਰ?
ਡੇਢ ਮਹੀਨਾ ਲਾ ਲਓ। ਟੋਟਲ ਡੇਢ, ਅੱਜ ਤੋਂ ਡੇਢ ਲਾ ਲਓ ਜੀ।
ਅੱਜ ਤੋਂ ਡੇਢ।
ਉਧਰੋਂ ਸਟਾਰਟ ਕਰਤਾ ਹੋਇਆ ਜੀ।
ਫਾਲ ਸੀਲਿੰਗ ਸਾਰੇ ਦੀ ਹੋ?
ਨਹੀਂ, ਜਿੱਥੇ ਸਰ ਪਾਈਪਾਂ ਨਾ, ਵਾਸ਼ਰੂਮ ਵਗੈਰਾ ਓਪਨ ਨੇ ਜਾਂ ਸਿੰਕ ਨੇ, ਉਹਨਾਂ ਦੇ ਕਰਕੇ ਕਰ ਰਹੇ ਆ।
ਠੀਕ ਹੈ।
ਉਹ ਫਿਰ ਇੱਕ ਪਾਸੇ ਬਣਿਆ, ਉਧਰੋਂ ਸਟਾਰਟ ਕਰਦੇ ਕਰਦੇ ਇੱਧਰ ਨੂੰ ਆ ਗਏ ਸਰ। ਅਲਮੀਨੀਅਮ ਨਾਲ ਲੱਗਾ, ਪੇਂਟ ਨਾਲ ਲੱਗਾ ਹੋਇਆ ਜੀ।
ਅੱਛਾ, ਇੱਕ ਇਹ ਕਹਿ ਰਹੇ ਵੀ ਵੱਡਾ ਕੋਈ ਸਟੋਰ ਲਈ ਕਮਰਾ ਹੈ।
ਮਾਂ ਕੋਈ ਮੈਂ ਮੈਡੀਸਨ ਸਰ, ਉਹ ਦੋ ਪ੍ਰੋਵੀਜ਼ਨ ਆ ਜੀ। ਜਿਹੜਾ ਤਿੰਨ ਪੈਂਟ ਦਾ ਅਸੀਂ ਭੇਜਿਆ ਹੋਇਆ ਐਨਹਾਂਸਮੈਂਟ ਦੇ ਵਿੱਚ, ਅਸੀਂ ਉਹਦੇ ਵਿੱਚ ਪੁਰਾਣੀ ਬਿਲਡਿੰਗ 'ਚ ਲੰਬਾ ਕਰਕੇ ਬਣਾ ਸਕਦੇ ਹਾਂ।
ਹਾਂ,
ਦੂਜਾ ਇਹਦੇ ਵਿੱਚ ਫਿਰ ਆਪਾਂ ਇਸ ਕਰਦੇ ਉਹਨੂੰ ਰਹਿਣ ਦਾਂਗੇ ਜੀ।
ਉਹਦੇ ਫਿਰ ਦੁਬਾਰਾ ਪ੍ਰਪੋਜ਼ਲ ਭੇਜਣੀ ਪਏਗੀ।
ਹਾਂਜੀ ਸਰ, ਉਹ ਲੱਗ ਬਣਾ ਦੇਣਾ ਸਰ।
ਬਣਾਓ ਫਿਰ ਉਹਦੀ, ਦੇਖੋ ਕਿੱਥੇ ਹੋ ਸਕਦਾ।
ਠੀਕ।
ਉਹਦਾ ਸਾਈਜ਼ ਮੈਨੂੰ ਦੱਸ ਦਿਓ ਵੀ ਕਿੰਨਾ ਚਾਹੀਦਾ।
ਚਲੋ ਦੱਸ ਦੱਸਦਾ ਸਰ ਜੀ। ਠੀਕ ਹੈ।
ਹੂੰ, ਠੀਕ ਹੈ, ਚਲੋ ਠੀਕ ਹੈ। ਫਲੋਰਿੰਗ ਤਾਂ ਠੀਕ ਹੀ ਹੈ ਨਾ? ਫਲੋਰਿੰਗ ਤਾਂ ਹੋਈ ਹੈ।
ਹਾਂਜੀ, ਫਿਨਿਸ਼ਿੰਗ ਵਰਕ ਹੈ ਜੀ।
ਮੇਨ ਕੰਮ ਕਿਹੜੇ ਰਹਿ ਗਏ? ਇੱਕ ਤਾਂ ਫਾਲ ਸੀਲਿੰਗ
ਫਿਨਿਸ਼ਿੰਗ ਅਜੇ ਵੀ
ਤੇ
ਫਿਨਿਸ਼ਿੰਗ ਵਰਕ ਹੀ ਹੈ ਸਰ ਸਾਰਾ।
ਸਾਰਾ ਫਿਨਿਸ਼ਿੰਗ ਤੇ ਤੇ ਉਹ ਡੇਢ ਮਹੀਨੇ ਦੇ ਦੋਗੇ ਤੁਸੀਂ?
ਹਾਂਜੀ, ਕੰਸਟਰਕਸ਼ਨ ਵਾਲਾ। ਹਾਂਜੀ।
ਅੱਜ ਕਿੰਨੇ ਹੋ ਗਏ? ਬਾਰਾਂ।
ਉਹਦਾ ਮਹੀਨਾ ਹੀ ਤਾਂ ਮੈਂ ਫਿਰ ਵੀ ਪੰਦਰਾਂ ਦਿਨ ਵੱਧ ਲੈ ਕੇ ਲੈ ਕੇ ਆਪਣਾ ਕੰਮ ਕਰਿਆ।
ਚਲੋ ਬਾਰਾਂ ਹੋ ਗਏ। ਮੈਂ ਹੁਣ ਜੁਲਾਈ, ਅਗਸਤ ਐਂਡ ਤੱਕ। ਠੀਕ ਹੈ, ਜਰਾ ਸਪੀਡ ਅਪ ਕਰ ਦਿਓ, ਲੇਟ ਨਾ ਹੋਵੇ, ਹੈ ਨਾ?
ਹਾਂਜੀ ਹਾਂਜੀ ਸਰ।
ਹੂੰ।
ਐਮਰਜੈਂਸੀ ਲਈ
ਐਮਰਜੈਂਸੀ
ਇਹਦੇ ਵਿੱਚ ਨਹੀਂ, ਐਮਰਜੈਂਸੀ
ਇਹ ਤਾਂ ਓਪੀਡੀ ਏਰੀਆ ਹੈ ਨਾ ਜੀ।
ਇਹ ਓਪੀਡੀ ਬਲਾਕ।
ਹਾਂਜੀ, ਐਮਰਜੈਂਸੀ ਪਰਲੇ ਪਾਸੇ।
ਅੱਛਾ, ਉਹ ਉਧਰ
ਉਹਦੀ ਐਂਟਰੀ
ਵਾਸ਼ਰੂਮ ਵਗੈਰਾ
ਹੋ ਜਾਣਗੇ ਸਰ, ਫਿਊਚਰ ਹੀ ਲੱਗਣੇ ਨੇ, ਬਾਕੀ ਪੈਂਦੀਆਂ ਪਾਈਪਾਂ ਸਾਰੀਆਂ। ਇਸ ਪਾਸੇ ਸ਼ੁਰੂ ਕੀਤਾ, ਇਹ ਕਰਦੇ ਜਾਵਾਂਗੇ ਸਾਰਾ ਕੰਪਲੀਟ।
ਇੱਧਰੋਂ ਕਰ ਰਹੇ ਨੇ।
ਹਾਂਜੀ, ਇਧਰੋਂ ਸਟਾਰਟ ਕਰਦੇ ਸਾਰਾ। ਐਮਰਜੈਂਸੀ ਹੈ ਸਰ। ਆਹ ਗੇਟ ਹੈ, ਆਹ ਐਂਟਰੈਂਸ ਹੈ ਜੀ।
ਅੱਛਾ ਅੱਛਾ, ਇਹਦੀ ਐਂਟਰੈਂਸ
ਇੱਧਰ ਰੂਮ ਹੈ।
ਇਹ ਉਹ ਉਹੀ ਕਨੈਕਟਡ ਹੀ ਹੈ ਨਾ। ਇੱਧਰੋਂ ਐਂਟਰੀ, ਇੱਧਰੋਂ।
ਹਾਂਜੀ ਹਾਂਜੀ, ਇੱਕ ਵਾਰ ਜਾ ਕੇ ਉਧਰੋਂ ਨਿਕਲ ਜਾਣਗੇ।
ਠੀਕ ਹੈ ਜੀ, ਕਰੋ।
ਜੀ, ਮੈਂ ਕਰ ਦਾਂਗਾ ਸਰ, ਡੇਢ ਮਹੀਨੇ ਦੋ ਪਰਸੈਂਟ ਨਹੀਂ ਲੱਗਦਾ ਇਹ ਗਰਾਊਂਡ
ਅਗਸਤ ਐਂਡ ਤੱਕ ਹੋ ਜਾਵੇ, ਇਹ ਤੋਂ ਅੱਗੇ ਨਾ ਜਾਵੇ।
ਹਾਂਜੀ MLA ਸਾਹਿਬ,
ਫਲੋਰ ਹੀ ਹੈ।
ਹਾਂਜੀ
ਅੱਜ ਤੁਸੀਂ ਚਮਕੌਰ ਸਾਹਿਬ ਹਸਪਤਾਲ ਚ ਆਏ ਹੈ, ਕੀ ਵਿਜ਼ਿਟ ਕੀਤਾ ਤੇ ਕਿੰਨੇ ਸਮੇਂ 'ਚ ਇਹ ਪਿਛਲੇ ਤਿੰਨ ਸਾਲ ਤੋਂ ਕੰਮ ਚੱਲਿਆ, ਕਦੋਂ ਤੱਕ ਪੂਰਾ ਹੋਵੇਗਾ ਜੀ?
ਹਾਂਜੀ ਦੇਖੋ, ਇਹ ਸਟਾਰਟ ਹੋਇਆ ਸੀ ਦੋ ਹਜ਼ਾਰ ਬਾਈ ਮੇਰੇ ਖਿਆਲ ਜੂਨ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਚੌਵੀ ਚੱਲ ਰਿਹਾ, ਦੋ ਸਾਲ ਹੋਏ ਔਰ ਵਿੱਚ ਥੋੜ੍ਹੀ ਦੇਰ ਲਈ ਰੁਕਿਆ, ਕਈ ਵਾਰੀ ਹੋ ਜਾਂਦਾ ਕੁਝ ਫੰਡਸ ਦੀ ਸ਼ਾਰਟੇਜ ਸੀ, ਲੇਕਿਨ ਹੁਣ ਦੁਬਾਰਾ ਜਿਹੜਾ ਇਹ ਇਹਦੇ ਫੰਡਸ ਰਿਲੀਜ਼ ਹੋਏ ਨੇ ਔਰ ਇਹ ਜਿਹੜੀ ਆਹ ਫਲੋਰ ਹੈ, ਗਰਾਊਂਡ ਫਲੋਰ ਜਿਹਨੂੰ ਅਸੀਂ ਕਹਿੰਦੇ ਹਾਂ, ਇਹ ਜਿਹੜੀ ਹੈਗੀ ਹੈ ਅਗਸਤ ਐਂਡ ਤੱਕ, ਐਸ ਡੀ ਓ ਸਾਹਿਬ ਸਾਡੇ ਨਾਲ ਖੜ੍ਹੇ ਤੇ ਇਹਨਾਂ ਨੇ ਵਿਸ਼ਵਾਸ ਦਵਾਤਾ ਕਿ ਇਸ ਅਗਸਤ ਦੇ ਐਂਡ ਤੱਕ ਇਹ ਤਿਆਰ ਕਰਕੇ ਸਾਨੂੰ ਦੇ ਦੇਣਗੇ ਤੇ ਇਹ ਓਪੀਡੀ ਬਲਾਕ ਔਰ ਐਮਰਜੈਂਸੀ ਇੱਥੇ ਸਰਵਿਸ ਸ਼ੁਰੂ ਹੋ ਜਾਏਗੀ।
ਜੀ। ਜੀ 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 ਜੀ। ਤੇ ਡਾਕਟਰ ਸਾਹਿਬ, ਇੱਕ ਨਾ ਚਮਕੌਰ ਸਾਹਿਬ ਦੇ ਸਫਾਈ ਸੇਵਕ ਹੈ, ਤੁਹਾਨੂੰ ਮਿਲਣਾ ਚਾਹੁੰਦੇ ਆ, ਇਹਨਾਂ ਨੂੰ ਪਿਛਲੇ ਪੰਜ ਮਹੀਨੇ ਤੋਂ ਤਨਖਾਹ ਨਹੀਂ ਮਿਲੀ ਜੀ। ਆਜੋ ਵੀ ਮਿਲੋ, ਕਰੋ ਗੱਲ।
ਕੋਈ ਨਹੀਂ, ਇਹਨਾਂ ਦਾ ਮੈਂ ਇੱਕ ਮਹੀਨੇ ਦੀ ਪਾ ਦਿੱਤੀ ਨਾ ਜੀ ਇਹਨਾਂ ਇਹਨਾਂ ਦਾ ਪਿੱਛੇ ਜੇ ਜਦੋਂ ਮੰਤਰੀ ਜੀ ਆਏ ਸੀ, ਉਹਨਾਂ ਨਾਲ ਮੈਂ ਇਸ਼ੂ ਇਹਨਾਂ ਦਾ ਚੱਕਿਆ।
ਜੀ। ਜੀ।
ਇੱਕ ਮਹੀਨੇ ਦੀ ਪਈ ਹੈ, ਬਾਕੀ ਵੀ ਰਿਲੀਜ਼ ਹੋ ਜਾਏਗੀ, ਹੋ ਜਾਏਗੀ
ਜਲਦੀ ਜਲਦੀ। ਤੇ ਸਰ ਡਾਕਟਰ ਸਾਹਿਬ, ਇੱਕ ਇਹ ਪੂਰੇ ਤਾਂ ਹੋ ਜਾਏਗਾ, ਠੀਕ ਹੈ, ਬਿਲਡਿੰਗ ਬਹੁਤ ਸੋਹਣੀ ਹੈ, ਇਹਦਾ ਹੁਣ ਸਟ੍ਰੈਚਰ ਤੇ ਉਰੇ ਡਾਕਟਰ ਵੀ ਹੋਣੇ ਚਾਹੀਦੇ ਆ ਨਾ ਜੀ?
ਡਾਕਟਰ ਵੀ ਡਾਕਟਰ ਵੀ ਆਉਣ, ਡਾਕਟਰ ਵੀ ਅਸੀਂ ਕਰ ਰਹੇ ਹਾਂ, ਨਵੀਂ ਭਰਤੀ ਹੋ ਰਹੀ ਹੈ, ਡਾਕਟਰ ਵੀ ਆਉਣ, ਹੋਰ ਵੀ ਕੋਈ ਜੋ ਐਂਬੂਲੈਂਸ ਹੈ, ਸਾਰਾ ਕੁਝ ਆ ਜਾਏਗਾ।
ਜੀ। ਠੀਕ ਹੈ ਜੀ। ਡਾਕਟਰ ਵੀ ਜੀ, ਸਾਰਾ ਕੁਛ ਹੈ ਇਹ ਸਾਨੂੰ।
ਪਹਿਲੀਆਂ ਸਰਕਾਰਾਂ ਨੇ ਤਾਂ ਤੁਸੀਂ ਦੇਖਿਆ ਹੀ ਹੈ, ਕੁਝ ਕੀਤਾ ਹੀ ਨਹੀਂ।
ਜੀ।
ਹੁਣ ਕਈ ਬੰਦੇ ਵਿੱਚ ਇਹ ਕਹੀ ਜਾਂਦੇ ਵੀ ਇਹ ਤਾਂ ਪੁਰਾਣੀ ਸਰਕਾਰ ਦੇ ਗਈ ਸੀ ਪੈਸੇ।
ਜੀ ਜੀ
ਅਗਰ ਦੇ ਗਈ ਸੀ, ਪੰਦਰਾਂ ਸਾਲ ਉਹ ਉਹਨਾਂ ਨੇ ਰਾਜ ਕੀਤਾ ਇੱਥੇ ਪਿਛਲੇ MLA ਨੇ, ਤੇ ਪੰਦਰਾਂ ਸਾਲ 'ਚ ਤਾਂ ਉਹਨਾਂ ਤੋਂ ਬਣਿਆ ਨਹੀਂ।
ਜੀ। ਜੀ।
ਹੁਣ ਹੁਣ ਕੀ ਕਹਿਣਾ ਚਾਹੁੰਦੇ ਹੋ? ਜਿਹੜੇ ਉਹਨਾਂ ਦੇ ਝੋਲੀ ਚੁੱਕ ਕੁਛ ਕਹਿ ਰਹੇ ਆ।
ਕਈ ਕਰੋੜ ਵੀ ਆਪਾਂ ਨੇ ਅ, ਇਹਦੇ ਚ ਵਾਧਾ ਵੀ ਕਰਾਇਆ ਜਿਹੜਾ ਸਰਕਾਰ ਵੱਲ।
ਵਾਧਾ ਵੀ ਕਰਾਇਆ, ਜਿਹੜੀ ਥੱਲੇ ਦਾ ਤਿੰਨ ਕਰੋੜ ਦਾ ਵਾਧਾ ਹੋਇਆ।
ਤਿੰਨ ਕਰੋੜ ਦਾ ਵਾਧਾ ਹੋਇਆ ਜੀ। ਤਿੰਨ ਕਰੋੜ ਹੁਣ ਹੋਰ ਸੈਂਕਸ਼ਨ ਕਰੇਗਾ।
ਆ ਜਿਹੜਾ ਆ ਜਿਹੜੀ ਬੇਸਮੈਂਟ ਬਣੀ ਹੈ, ਇਹ ਅਸੀਂ ਇਹਦਾ ਰਿਵਾਈਜ਼ ਪਲਾਨ ਜਿਹੜਾ ਪਾਸ ਕਰਾਇਆ ਤਾਂ ਬਣਿਆ।
ਜੀ। ਤਾਂ ਬਣੇ ਜੀ।
ਇਹ ਕੰਮ ਕਰਾਉਣ ਦਾ ਕ੍ਰੈਡਿਟ ਹੁੰਦਾ ਵੀ ਕੰਮ ਕਰਾਉਣ ਦਾ ਹੁੰਦਾ, ਇਹ ਨਹੀਂ ਵੀ ਤੁਸੀਂ ਪੰਦਰਾਂ ਸਾਲ ਆਪਣੇ ਇੱਥੇ ਬਿਤਾ ਕੇ ਮਾਫੀਏ ਚਲਾ ਕੇ ਅੱਜ ਤੁਸੀਂ ਇਹ ਕਹਿ ਰਹੇ ਹੋ ਤੁਹਾਡੀ ਸਰਕਾਰ ਨੇ ਇਹ ਕਿਸੇ ਨੇ ਆਪਣੀ ਜੇਬ ਤੋਂ ਨਹੀਂ, ਜਿਹੜਾ ਪਿਛਲਾ MLA ਸਾਬਕਾ ਮੁੱਖ ਮੰਤਰੀ ਉਹਦੇ ਕੋਈ ਝੋਲੀ ਚੁੱਕ ਕਹਿੰਦੇ ਆ ਕਿ ਉਹਨਾਂ ਨੇ ਰਿਲੀਜ਼ ਕੀਤਾ ਪੈਸਾ।
ਕੰਮ ਕਰਾਉਣ ਦਾ ਜੀ। ਜੀ। ਤੇ ਜੀ।
ਜੇ ਉਹਨਾਂ ਨੇ ਕੀਤਾ ਹੁੰਦਾ, ਉਹਨਾਂ ਨੇ ਆਪਣੇ, ਪਹਿਲੀ ਗੱਲ ਤਾਂ ਉਹਨਾਂ ਨੇ ਆਪਣੇ ਜੇਬ ਚੋਂ ਨਹੀਂ ਦਿੱਤਾ, ਸਰਕਾਰ ਦਾ ਪੈਸਾ, ਸਰਕਾਰ ਦਾ ਪੈਸਾ ਲੋਕਾਂ ਦਾ ਪੈਸਾ ਹੁੰਦਾ, ਕੋਈ ਉਹਦਾ ਇਹ ਨਹੀਂ ਕਲੇਮ ਕਰ ਸਕਦਾ ਕਿ ਮੈਂ ਦਿੱਤਾ ਜਾਂ ਕੋਈ ਹੋਰ ਦਿੱਤਾ। ਤੇ ਅਗਰ ਉਹ ਇੰਨੇ ਹੀ ਉਹਨਾਂ ਨੇ ਚੁਸਤ ਸੀਗੇ, ਪੰਦਰਾਂ ਸਾਲ 'ਚ ਤਾਂ ਉਹਨਾਂ ਤੋਂ ਕੋਈ ਕੰਮ ਹੋਇਆ ਨਹੀਂ। ਆ ਸਾਡੀ ਸਰਕਾਰ ਆਈ ਹੈ, ਆ ਦੋ ਸਾਲ ਦੇ ਅੰਦਰ ਤੁਸੀਂ ਦੇਖ ਲਓ ਸਟਰਕਚਰ ਜਿਹੜਾ ਦੋ ਦੋ ਮੰਜ਼ਲਾਂ ਦਾ ਸੀ, ਇਹਦੇ 'ਚ ਇੱਕ ਐਡ ਹੋਇਆ, ਉਹ ਵੀ ਆਪਾਂ ਇਹਦੇ 'ਚ ਸੈਂਕਸ਼ਨ ਕਰਵਾਇਆ ਤੇ ਇਹ ਦੋ ਸਾਲ ਦੇ ਅੰਦਰ ਤਿਆਰ ਹੋ ਕੇ ਇਹ ਇਹ ਅਸੀਂ ਬਹੁਤ ਜਲਦ ਜਿਹੜੀ ਹੈਗੀ ਲੋਕਾਂ ਦੇ ਇਹ ਨਹੀਂ ਵੀ ਪੰਦਰਾਂ ਪੰਦਰਾਂ ਸਾਲ ਸਾਡੇ ਉਹ ਕੰਮ ਨਹੀਂ ਹੈ।
ਪਬਲਿਕ ਦੇ ਹਵਾਲੇ ਕਰ।
ਤੁਸੀਂ ਪਹਿਲਾਂ ਵੀ ਦੇਖਿਆ ਪਿਛਲੀਆਂ ਸਰਕਾਰਾਂ 'ਚ ਦੋ ਹਜ਼ਾਰ ਚਾਰ 'ਚ ਥੀਮ ਪਾਰਕ ਸ਼ੁਰੂ ਹੋਇਆ, ਪਰ ਬਣਦੇ ਬਣਦੇ ਜਿਹੜੇ ਦੋ ਸਾਲ 'ਚ ਬਣਨਾ ਸੀ ਉਹ ਬਾਈ ਸਾਲ 'ਚ ਬਣਿਆ।
ਜੀ। ਜੀ। ਠੀਕ ਹੈ ਜੀ।